ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਤੁਹਾਨੂੰ ਵਿਖਾਉਂਦੇ ਆਪਣਾ ਕੈਮੀਕਲ। ਸਾਰਾ ਹੀ ਕੈਮੀਕਲ, ਸਾਰੀ ਟਾਇਲ, ਪੂਰੀ ਕੋਠੀ ਯਾਨੀ ਕਿ ਪੱਚੀ ਫੁੱਟ ਤੱਕ ਤਿਆਰੀ ਇਸੇ ਕੈਮੀਕਲ ਨਾਲ ਹੈਗੀ ਹੈ, ਫੁੱਲ ਗਾਰੰਟੀ। ਇੰਨੀ ਮਜ਼ਬੂਤੀ ਆ ਕੈਮੀਕਲ ਦੀ ਕਿ ਹੱਦ ਤੋਂ ਵੱਧ ਮਜ਼ਬੂਤੀ ਆ। ਹੈ ਇਹਦੀ ਹਾਈਟ ਦੇਖੋ ਕੀ ਹੈਗੀ ਹਾਈਟ ਦੀ ਕੋਠੀ ਦੀ। ਐਸਕੇ ਮਾਰਬਲ ਤੋਂ ਜਿੰਨੀ ਵੀ ਟਾਇਲ, ਜਿੰਨਾ ਵੀ ਕੈਮੀਕਲ ਆਇਆ ਵਾ, ਸਭ ਦੇਖ ਲਓ। ਹੈਰਾਨੀ ਤੇ ਇਹ ਗੱਲ ਦੀ ਆ ਵੀ ਉਚਾਈ ਦੇਖੋ ਤੇ ਇਸੇ ਹੀ ਕੈਮੀਕਲ ਨਾਲ ਲੱਗ ਰਹੀ ਆ। ਸਾਰੀ ਕੋਠੀ ਵਿੱਚ ਹੀ ਟਾਇਲ ਹੀ ਟਾਇਲ। ਦੇਖੋ, ਹੁਣ ਤੁਹਾਨੂੰ ਮੰਦਰ ਦਾ ਨਜ਼ਾਰਾ ਵਿਖਾਉਂਦਾ ਵਾਂ। ਆ ਸਾਰੀ ਟਾਇਲ ਉਸੇ ਹੀ ਕੈਮੀਕਲ ਨਾਲ ਲੱਗੀ ਹੋਈ ਹੈ। ਫੁੱਲ ਗਾਰੰਟੀ ਐਸਕੇ ਮਾਰਬਲ ਦੀ। ਤੁਹਾਨੂੰ ਅੱਗੇ ਲੈ ਕੇ ਜਾਂਦਾ। ਵੇਖੋ, ਇਹ ਡਕਟ ਹੈਗੀ ਆ ਤੇ ਡਕਟ ਦੀ ਲੰਬਾਈ ਕਿੰਨੀ ਹੈਗੀ ਆ? ਬਾਈ ਤੇਈ ਫੁੱਟ ਡਕਟ ਦੀ ਲੰਬਾਈ ਹੈਗੀ ਆ। ਦੇਖੋ ਕਿੰਨੀ ਕਿੰਨੀ ਲੰਬਾਈ ਹੈਗੀ ਆ। ਜਿਹੜੇ ਕਹਿੰਦੇ ਆ ਨਾ ਵੀ ਐਸਕੇ ਮਾਰਬਲ ਦਾ ਕੈਮੀਕਲ ਸਹੀ ਨਹੀਂ ਆ, ਉਹ ਇਹ ਆ, ਸਾਰਾ ਕੈਮੀਕਲ ਫੁੱਲ ਗਾਰੰਟੀ ਆ। ਇਹ ਦੋ ਸੌ ਗਜ ਵਿੱਚ ਕੋਠੀ ਆ, ਫੁੱਲ ਗਾਰੰਟੀ, ਇੱਕਦਮ full guarantee. S K marble chemical, tile, marble, granite, ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੋਵੇ। ਕੋਠੀ ਦੀ ਹਾਈਟ ਦੇਖੋ ਤੇ ਇਹਦਾ ਕੈਮੀਕਲ ਦੀ ਪਕੜ ਵੇਖੋ ਕਿੰਨੀ ਹੈਗੀ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਐਸਕੇ ਮਾਰਬਲ ਤੇ ਆਓ, ਰਤਨ ਸਿੰਘ ਚੌਂਕ, ਆਨੰਦ ਐਵਨਿਊ, ਐਸਕੇ ਮਾਰਬਲ।